ਨਾ ਨਾ, Wrong Side ਨਾ ਆਓ ਬੇਟਾ, ਸਹੀ ਰਸਤੇ ਆਓ, ਆਪਾਂ ਤੁਹਾਨੂੰ ਕੁਛ ਨਹੀਂ ਕਵਾਂਗੇ। ਜਾਮ ਲੱਗਦਾ ਨਾਲੇ। ਦੇਖੋ, ਤੁਸੀਂ ਐਂ ਘੁੰਮ ਕੇ ਚਲੇ ਜਾਓਗੇ, ਆ ਨਾਲ ਲਾਈਟ ਤੋਂ ਐ ਹੋ ਜਾਓ, ਨਾਲ ਉੱਥੋਂ ਘੁੰਮ ਕੇ ਜਿੱਧਰ ਮਰਜ਼ੀ ਚਲੇ ਜਾਓ। ਸਾਰਾ ਪੰਜ ਸੱਤ ਮਿੰਟ ਦੀ ਗੇਮ ਹੁੰਦੀ ਹੈ ਵੀਰੇ, ਪੰਜ ਸੱਤ ਮਿੰਟ ਲੱਗਦੇ ਸਾਰੇ ਐਂ।
ਸਰ, ਗਲਤੀ ਹੋ ਗਈ, ਅੱਜ ਤੋਂ ਬਾਅਦ ਨਹੀਂ।
ਹਾਂ, ਅਸੀਂ ਤੁਹਾਡੀ ਸੇਫਟੀ ਵਾਸਤੇ ਖੜੇ ਹਾਂ ਬੇਟਾ, ਤੁਹਾਡੀ ਸੇਫਟੀ ਤੁਹਾਨੂੰ ਤੁਹਾਨੂੰ ਇਹ ਸਮਝਾਉਣੇ ਆ। ਅਸੀਂ ਤੁਹਾਨੂੰ ਤੁਹਾਡੀ ਸੇਫਟੀ ਵਾਸਤੇ ਖੜੇ, ਤੁਹਾਨੂੰ ਤਾਂ ਕਹਿੰਦੇ ਆ। ਦੇਖਿਆ ਕਿ ਦੇਖੋ, ਇੱਧਰ ਗੱਡੀ ਆ ਗਈ ਸਹੀ ਰਸਤੇ 'ਚ। ਹੁਣ ਕੀ ਇੱਧਰ ਆਪਾਂ ਇੱਧਰ Wrong Side ਆਣੇ, ਕੀ ਹੋਊਗਾ ਹੁਣ?
ਇੱਕ ਲੱਗ ਕੇ ਕਿੰਨੇ ਹੋ
ਸਰ, ਜਿਹੜਾ ਤੁਸੀਂ ਡੇਲੀ ਨਾਕਾ ਲਗਾਉਂਦੇ ਹੋ, ਤੁਸੀਂ ਲੋਕਾਂ ਨੂੰ ਰੋਕਦੇ ਹੋ, ਠੀਕ ਹੈ, ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਇੱਕ ਚੀਜ਼ ਤੋਂ ਫਰਕ ਪੈਂਦਾ? ਕਿਉਂਕਿ ਮੈਂ ਡੇਲੀ ਵੇਖਦਾ ਕੋਈ ਨਾ ਕੋਈ ਫਿਰ ਤੋਂ ਨਿਕਲਦਾ ਹੀ ਰਹਿੰਦਾ।
ਦੇਖੋ, ਲੋਕਾਂ ਨੂੰ ਸਰ ਆਪਾਂ ਅਵੇਅਰ ਕਰਨਾ ਵੀ ਆਪਾਂ ਵੀ ਤੁਸੀਂ Wrong Side ਨਾ ਆਓ, ਤੁਸੀਂ ਸਹੀ ਰਸਤੇ ਜਾਓ। ਤੁਸੀਂ ਇੱਕ ਵਾਰੀ ਵੇਖਣਾ, ਦੋ ਵਾਰੀ, ਤਿੰਨ ਵਾਰੀ ਅਵੇਅਰ ਕਰਾਂਗੇ, ਲੋਕਾਂ ਨੂੰ ਆਪਾਂ ਸਮਝਾਵਾਂਗੇ। ਨੰਬਰ ਤਿੰਨ ਤੇ ਨਹੀਂ ਤਾਂ ਫਿਰ ਆਪਾਂ ਜੇ ਨਹੀਂ ਮੰਨਣਗੇ, ਫਿਰ ਆਪਾਂ ਚਲਾਨ ਕਰਦੇ ਹਾਂ।
ਇੱਕ ਹੋਰ ਵੀ ਕੁਐਸਚਨ ਸਾਨੂੰ ਮੀਡੀਆ ਵਾਲਿਆਂ ਨੂੰ ਪੁੱਛਿਆ ਜਾਂਦਾ ਹੈ ਕਿ ਭਾਈ ਜਿਹੜੀਆਂ ਗੱਡੀਆਂ ਸਪੀਡ ਤੇ ਨਿਕਲ ਜਾਂਦੀਆਂ, ਜਿਹੜੀਆਂ ਹੱਥ ਨਹੀਂ ਆਉਂਦੀਆਂ, ਉਹਨਾਂ ਤੁਸੀਂ ਕਿੱਦਾਂ ਚਲਾਨ ਕਰਦੇ ਹੋ?
ਉਹਨਾਂ ਕੈਮਰੇ ਲੱਗੇ ਸਰ, ਆਨਲਾਈਨ ਕੈਮਰੇ ਨਹੀਂ ਚਲਾਨ ਹੁੰਦੇ ਆ ਸਰ।
ਬਾਕੀ ਉਹਨਾਂ ਨੂੰ ਭੁਲੇਖਾ ਹੈ ਕਿ ਅਸੀਂ ਸਪੀਡ ਤੇ ਨਿਕਲ ਜਾਂਗੇ, ਸਾਡਾ ਚਲਾਨ ਨਹੀਂ ਹੋਏਗਾ।
ਹਾਂਜੀ ਹਾਂਜੀ, ਕੈਮਰੇ ਵੀ ਲੱਗੇ ਸਰ ਨਾਲ ਨਾਲ।
ਤੁਸੀਂ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਹੜੇ ਬਿਨਾਂ ਹੈਲਮਟ ਤੋਂ ਵੀ ਲੋਕੀ ਨਿਕਲਦੇ ਆ, ਸਿਰਫ ਇਹਦੇ ਕਰਕੇ ਸਾਡੇ ਵਾਲ ਨਾ ਖਰਾਬ ਹੋ ਜਾਂਦੇ, ਸਾਡਾ ਕੁਛ ਨਾ ਖਰਾਬ ਹੋ ਜਾਏ?
ਇਹੀ ਸਮਝਾਉਣੇ ਸਰ ਵੀ ਜਿਹੜਾ ਟੂ ਵੀਲਰ ਹੈ ਉਹ ਹੈਲਮਟ ਹੈਲਮਟ ਬਹੁਤ ਜ਼ਰੂਰੀ ਹੈ ਟੂ ਵੀਲਰ ਨੂੰ, ਉਹਦਾ ਆਪਣੀ ਉਹਦੀ ਆਪਣੀ ਸੁਰੱਖਿਆ ਵਾਸਤੇ ਟੂ ਵੀਲਰ ਨੂੰ ਹੈਲਮਟ ਬਹੁਤ ਜ਼ਰੂਰੀ ਹੈ, ਵੀ ਉਹਨੂੰ ਹੈਲਮਟ ਪਾਉਣਾ ਚਾਹੀਦਾ।
ਸਾਡੇ ਨਾਲ ਸੀਗੇ ਐਸਆਈ ਸਾਹਿਬ, ਜਿਹੜੇ ਇਸ ਟਾਈਮ ਮੌਕੇ ਤੇ ਮੌਜੂਦ ਨੇ ਮੋਹਾਲੀ ਅੱਠ ਬੀ ਦੇ ਵਿੱਚ, ਜਿਹੜੇ Wrong Side ਨੂੰ ਲੈ ਕੇ ਤੇ ਜਿਹੜੇ ਹੈਲਮਟ ਵਗੈਰਾ ਨਹੀਂ ਪਾਉਂਦੇ ਉਹਨਾਂ ਨੂੰ ਰੋਕਦੇ ਨੇ। ਮੁਲਾਜ਼ਮਾਂ ਵੱਲੋਂ ਮੋਹਾਲੀ ਅੱਠ ਬੀ ਦੇ ਵਿੱਚ ਨਾਕਾ ਲਗਾਇਆ ਗਿਆ ਹੈ ਕਿ ਜਿਹੜੇ Wrong Side ਜਾਂ ਜਿਹੜੇ ਕਾਨੂੰਨ ਦੀਆਂ ਉਲੰਘਣਾ ਕਰਦੇ ਨੇ, ਉਹਨਾਂ ਨੂੰ ਮੌਕੇ ਤੇ ਰੋਕਿਆ ਜਾਂਦਾ ਹੈ। ਸਰ, ਜਿਹੜਾ ਤੁਸੀਂ ਡੇਲੀ ਨਾਕਾ ਲਗਾਉਂਦੇ ਹੋ, ਤੁਸੀਂ ਲੋਕਾਂ ਨੂੰ ਰੋਕਦੇ ਹੋ, ਠੀਕ ਹੈ, ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਇੱਕ ਚੀਜ਼ ਤੋਂ ਫਰਕ ਪੈਂਦਾ? ਕਿਉਂਕਿ ਮੈਂ ਡੇਲੀ ਵੇਖਦਾ ਕੋਈ ਨਾ ਕੋਈ ਫਿਰ ਤੋਂ ਨਿਕਲਦਾ ਹੀ ਰਹਿੰਦਾ।
ਦੇਖੋ, ਲੋਕਾਂ ਨੂੰ ਸਰ ਆਪਾਂ ਅਵੇਅਰ ਕਰਨਾ ਵੀ ਆਪਾਂ ਵੀ ਤੁਸੀਂ Wrong Side ਨਾ ਆਓ, ਤੁਸੀਂ ਸਹੀ ਰਸਤੇ ਜਾਓ। ਤੁਸੀਂ ਇੱਕ ਵਾਰੀ ਵੇਖਣਾ, ਦੋ ਵਾਰੀ, ਤਿੰਨ ਵਾਰੀ ਅਵੇਅਰ ਕਰਾਂਗੇ, ਲੋਕਾਂ ਨੂੰ ਆਪਾਂ ਸਮਝਾਵਾਂਗੇ। ਨੰਬਰ ਤਿੰਨ ਤੇ ਨਹੀਂ ਤਾਂ ਫਿਰ ਆਪਾਂ ਜੇ ਨਹੀਂ ਮੰਨਣਗੇ, ਫਿਰ ਆਪਾਂ ਚਲਾਨ ਕਰਦੇ ਹਾਂ।
ਇੱਕ ਹੋਰ ਵੀ ਕੁਐਸਚਨ ਸਾਨੂੰ ਮੀਡੀਆ ਵਾਲਿਆਂ ਨੂੰ ਪੁੱਛਿਆ ਜਾਂਦਾ ਹੈ ਕਿ ਭਾਈ ਜਿਹੜੀਆਂ ਗੱਡੀਆਂ ਸਪੀਡ ਤੇ ਨਿਕਲ ਜਾਂਦੀਆਂ, ਜਿਹੜੀਆਂ ਹੱਥ ਨਹੀਂ ਆਉਂਦੀਆਂ, ਉਹਨਾਂ ਤੁਸੀਂ ਕਿੱਦਾਂ ਚਲਾਨ ਕਰਦੇ ਹੋ?
ਉਹਨਾਂ ਕੈਮਰੇ ਲੱਗੇ ਸਰ, ਆਨਲਾਈਨ ਕੈਮਰੇ ਨਹੀਂ ਚਲਾਨ ਹੁੰਦੇ ਆ ਸਰ।
ਬਾਕੀ ਉਹਨਾਂ ਨੂੰ ਭੁਲੇਖਾ ਹੈ ਕਿ ਅਸੀਂ ਸਪੀਡ ਤੇ ਨਿਕਲ ਜਾਂਗੇ, ਸਾਡਾ ਚਲਾਨ ਨਹੀਂ ਹੋਏਗਾ।
ਹਾਂਜੀ ਹਾਂਜੀ, ਕੈਮਰੇ ਵੀ ਲੱਗੇ ਸਰ ਨਾਲ ਨਾਲ।
ਤੁਸੀਂ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਹੜੇ ਬਿਨਾਂ ਹੈਲਮਟ ਤੋਂ ਵੀ ਲੋਕੀ ਨਿਕਲਦੇ ਆ, ਸਿਰਫ ਇਹਦੇ ਕਰਕੇ ਸਾਡੇ ਵਾਲ ਨਾ ਖਰਾਬ ਹੋ ਜਾਂਦੇ, ਸਾਡਾ ਕੁਛ ਨਾ ਖਰਾਬ ਹੋ ਜਾਏ?
ਇਹੀ ਸਮਝਾਉਣੇ ਸਰ ਵੀ ਜਿਹੜਾ ਟੂ ਵੀਲਰ ਹੈ ਉਹ ਹੈਲਮਟ ਹੈਲਮਟ ਬਹੁਤ ਜ਼ਰੂਰੀ ਹੈ ਟੂ ਵੀਲਰ ਨੂੰ, ਉਹਦਾ ਆਪਣੀ ਉਹਦੀ ਆਪਣੀ ਸੁਰੱਖਿਆ ਵਾਸਤੇ ਟੂ ਵੀਲਰ ਨੂੰ ਹੈਲਮਟ ਬਹੁਤ ਜ਼ਰੂਰੀ ਹੈ, ਵੀ ਉਹਨੂੰ ਹੈਲਮਟ ਪਾਉਣਾ ਚਾਹੀਦਾ।
ਸਾਡੇ ਨਾਲ ਸੀਗੇ ਐਸਆਈ ਸਾਹਿਬ, ਜਿਹੜੇ ਇਸ ਟਾਈਮ ਮੌਕੇ ਤੇ ਮੌਜੂਦ ਨੇ ਮੋਹਾਲੀ ਅੱਠ ਬੀ ਦੇ ਵਿੱਚ, ਜਿਹੜੇ Wrong Side ਨੂੰ ਲੈ ਕੇ ਤੇ ਜਿਹੜੇ ਹੈਲਮਟ ਵਗੈਰਾ ਨਹੀਂ ਪਾਉਂਦੇ ਉਹਨਾਂ ਨੂੰ ਰੋਕਦੇ ਨੇ।